ਚੱਲ। ਮੈਂ ਤੈਨੂੰ ਕਹੂੰ ਰੋਕ ਰੋਕ।
ਚੱਲ।
ਰੋਕ ਰੋਕ, ਆਹ ਪਿੰਡ ਦਾ ਮੁੰਡਾ, ਇਹਨੂੰ ਹੀ ਪੁੱਛ ਲਾ।
ਹਾਂ ਵੀਰ, ਇੱਥੇ ਨਾ ਆਪਾਂ ਨੇ ਇੱਕ ਆਪਣੀ ਭੈਣ ਦਾ ਰਿਸ਼ਤਾ ਦੇਖਿਆ ਗਾ। ਮੁੰਡਾ ਆਇਆ ਬਾਹਰੋਂ ਇਟਲੀ ਤੋਂ ਤੇ ਉਹਦਾ ਨਾਂ ਦੀਪ ਹੈਗਾ ਮੁੰਡੇ ਦਾ।
ਪਿਓ ਦਾ ਨਾਂ ਤੇਜਪਾਲ ਆ।
ਉਹ ਖੜ ਜਾ ਇੱਕ ਮਿੰਟ, ਕਰ ਲੈਣ ਦੇ ਗੱਲ। ਤੈਨੂੰ ਫੋਟੋ ਦਿਖਾਉਣਾ, ਇੱਕ ਮਿੰਟ ਖੜ ਜਾ। ਇਹ ਆਹ ਦੇਖ, ਆਹ ਮੁੰਡੇ ਦੀ ਫੋਟੋ ਆ। ਇਹ ਇਟਲੀ ਤੋਂ ਆਇਆ ਗਾ ਯਾਰ, ਹਨਾ? ਰਿਸ਼ਤਾ ਕਰਨਾ ਇਹਦਾ ਭਰਾ ਬਣ ਕੇ। ਜੇ ਕੋਈ ਦੱਸ ਦੇ ਯਾਰ ਪਿੰਡ ਪੁੰਡ ਦਾ, ਕਿੱਧਰ ਘਰ ਆ, ਕੀ ਕਾਰੋਬਾਰ ਆ ਇਹਨਾਂ ਦਾ, ਮੁੰਡਾ ਕਿਵੇਂ ਆ, ਦੱਸ ਕੁਛ ਮੁੰਡੇ ਬਾਰੇ, ਕਿੱਧਰ ਘਰ ਆ ਇਹਨਾਂ ਦਾ, ਕਿਵੇਂ ਆ? ਵੀਰੇ, ਮੈਂ ਤੈਨੂੰ ਰਿਸ਼ਤੇ ਬਾਰੇ ਪੁੱਛਿਆ ਵੀ ਆਹ ਮੁੰਡਾ ਦੇਖਣ ਆਏ ਸੀਗੇ, ਵੀ ਇਹਨਾਂ ਦਾ ਘਰ-ਬਾਰ ਕਿੱਧਰ ਹੈਗਾ?
ਹਾਂ, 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 ਹਾਂ।
ਓਏ ਇਹਨੂੰ ਸੁਣ।